ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਕਰਦੇ ਹਾਂ, ਠੀਕ ਆ ਜੀ, ਸਿਫਰ ਤੋਂ ਸਿਖਰ ਤੱਕ ਦੇ ਆਪਣੇ ਸਫ਼ਰ ਦੇ ਵਿੱਚ। ਅੱਜ ਦੋਸਤੋ ਆਪਾਂ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਤਰਨਤਾਰਨ ਲੱਗਦਾ। ਸਰਦਾਰ ਗੁਰਮੇਲ ਸਿੰਘ ਹੋਣੀ ਵੀ ਆਪਣੇ ਬਿਲਕੁਲ ਨਜ਼ਦੀਕ ਬੈਠੇ ਆ ਤੇ ਇੱਧਰ ਉਹਨਾਂ ਦੇ ਸੁਪੁੱਤਰ ਵੀਰ ਗਗਨ ਆਪਣੇ ਨਾਲ ਆ। ਪੂਰੀ ਆਪਾਂ ਡਿਟੇਲ ਇਹਨਾਂ ਤੋਂ ਹਮੇਸ਼ਾ ਹੀ ਲੈਂਦੇ ਰਹੀਦਾ, ਠੀਕ ਆ ਜੀ। ਮਾਲ ਵੈਸੇ ਲੱਭਣ ਲਭਾਉਣ ਦੇ ਵਿੱਚ ਜਾਂ ਮਤਲਬ ਕਹਿ ਲਈਏ ਸਰਚ ਕਰਨ ਦੇ ਵਿੱਚ ਸਰਦਾਰ ਸਾਹਿਬ ਹੋਣਾ ਦਾ ਬੜਾ ਵੱਡਾ ਰੋਲ ਆ। ਤੇ ਇੱਧਰ ਵੀਰ ਸਾਡਾ ਗਗਨ, ਠੀਕ ਆ ਜੀ, ਇਹ ਵਪਾਰੀ ਭਰਾ ਸਾਡਾ, ਤੇ ਮਾਲ ਅਕਸਰ ਇਹਨਾਂ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਹੀ ਹੁੰਦਾ ਤੇ ਸਾਫ਼ ਸੁਥਰੇ ਪਸ਼ੂ ਹੁੰਦੇ ਆ। ਸੋ ਪੂਰੀ ਗੱਲਬਾਤ ਕਰਾਂਗੇ ਤੇ ਢੋਟੀਆਂ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਤੇ ਮਾਲ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਵੀ ਚੱਲਾਂਗੇ। ਦੋ ਵੜਾਂ ਜਿਹੜੀਆਂ ਅੱਜ ਆਪਾਂ ਕਵਰ ਕੀਤੀਆਂ ਨੇ ਵੀਰ ਗਗਨ ਹੋਣਾ ਦੇ ਫਾਰਮ ਤੋਂ, ਇੱਕ ਜਰਸੀ ਬਰੀਡ ਦੇ ਵਿੱਚ ਆ ਤੇ ਇੱਕ ਐਚ ਐਫ ਕ੍ਰਾਸ ਬਰੀਡ ਦੇ ਵਿੱਚ ਆ। ਰੇਟ ਵੀ ਬਿਲਕੁਲ ਇਹਨਾਂ ਦੇ ਇੱਕੋ ਜਿੱਕੇ ਆ, ਠੀਕ ਆ ਜੀ, ਤੇ ਵਹਿੜਾਂ ਵੀ ਇੱਕੋ ਜਿੱਕੀ ਹਾਈਟ ਦੀਆਂ, ਬਾਕੀ ਦੁੱਧ ਵੀ ਕਰ ਕਰਮ ਵਾਲੀਆਂ ਇੱਕੋ ਜਿੱਕੀ ਸਮਰੱਥਾ ਰੱਖਦੀਆਂ ਨੇ ਕੱਢਣ ਦਾ। ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਰਦਾਰ ਸਾਹਿਬ ਸਤਿ ਸ੍ਰੀ ਅਕਾਲ। ਭਾਊ ਗੁਰਮੇਲ ਸਿੰਘ ਜੀ, ਕੈਮ ਸੇ ਤਾਂ ਠੀਕ ਆ।
ਸਤਿ ਸ਼੍ਰੀ ਅਕਾਲ। ਟਾਈਮ ਪੂਰੀਆਂ ਦੇ।
ਗਗਨ ਵੀਰੇ ਕੀ ਹਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ ਜੀ, ਕਿਰਪਾ।
ਹੋਰ ਠੀਕ ਠਾਕ? ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਲੈ ਵੀ ਸਭ ਤੋਂ ਪਹਿਲਾਂ ਸਰਦਾਰ ਸਾਹਿਬ ਤੁਹਾਨੂੰ ਪੁੱਛਾਂਗੇ ਆਪਾਂ, ਤੁਹਾਡੇ ਤੋਂ ਜਾਣਕਾਰੀ ਲਵਾਂਗੇ ਵੀ ਜਿਹੜਾ ਪਸ਼ੂ ਵਪਾਰ ਦਾ ਆਪਣਾ ਕਿੱਤਾ ਹੈ ਜੀ, ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੋ ਤੁਸੀਂ?
ਅੱਜ ਤੇ ਮੈਨੂੰ ਚਾਲੀ ਕੁ ਸਾਲ ਹੋ ਗਏ ਆ।
ਚਾਲੀ ਕੁ ਸਾਲ ਹੋ ਗਏ ਆ।
ਹਾਂਜੀ।
ਮਤਲਬ ਉਹ ਟਾਈਮ ਦੀ ਆਪਾਂ ਗੱਲ ਕਰੀਏ ਵੀ ਭਲੇ ਟਾਈਮ ਦੀ ਗੱਲ ਆ ਵੀ ਜਿਹੜੀ ਜਿੱਥੋਂ ਮੱਝ ਮੈਨੂੰ ਲੱਗਦਾ ਥੋੜੇ ਕੁ ਪੈਸਿਆਂ ਦੀ ਵੀ ਆ ਜਾਂਦੀ ਸੀ।
ਪਹਿਲਾਂ ਆਓ ਉਦੋਂ ਤੇ ਮੈਂ ਦਸ ਬਾਰਾਂ ਹਜ਼ਾਰ ਦੀ ਮੈਂ ਆ ਜਾਂਦੀ।
ਠੀਕ ਆ ਜੀ, ਠੀਕ ਆ,
ਆ ਪਹਿਲਾਂ ਸਾਡੇ ਫਾਦਰ ਕਰਦੇ, ਉਹਨਾਂ ਦੇ ਨਾਲ ਮੈਂ ਇੱਦਾਂ ਜਾਂਦਾ ਰਹਿੰਦਾ ਹਾਂ ਤੇ ਮੈਂ ਚਲੋ ਲੱਗ ਪਿਆ, ਤੇ ਇਹਦੇ ਨਾਲ ਹੀ ਗਾਂਹ ਇਹ ਲੱਗ ਪਿਆ,
ਠੀਕ ਆ ਜੀ, ਠੀਕ ਆ ਜੀ। ਅੱਗਾ ਪੀੜ੍ਹੀ ਦਰ ਪੀੜ੍ਹੀ ਫਿਰ ਤੁਰਿਆ ਆ ਰਿਹਾ ਕਿੱਤਾ ਹਨਾ।
ਤੁਰਿਆ ਆਉਂਦਾ। ਹੁਣ ਤੀਜੀ ਪੀੜ੍ਹੀ ਚੱਲਣ ਡਈ ਆ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ।
ਮਤਲਬ ਚਲੋ ਉਦੋਂ ਦੇ ਸਮੇਂ ਦੇ ਹਿਸਾਬ ਨਾਲ ਵੇਖੀਏ ਤੇ ਉਦੋਂ ਦੀ ਉਦੋਂ ਦੀ ਕਮਾਈ ਵੀ ਬੜੀ ਹੁੰਦੀ ਸੀ, ਤੇ ਅੱਜ ਦੇ ਹਿਸਾਬ ਨਾਲ ਵੇਖੀਏ ਤੇ ਅੱਜ ਦੇ ਹਿਸਾਬ ਨਾਲ ਤੇ ਅੱਜ ਦੀ ਕਮਾਈ ਬਹੁਤ।
ਉਦੋਂ ਇਹ ਸੀ ਡੰਗਰ ਸਵੱਲਾ ਸੀ ਤੇ ਚਲੋ ਕਮਾਈ ਹੈਗੀ ਸੀ, ਹੁਣ ਡੰਗਰ ਬਾਹਰ ਮਹਿੰਗਾ ਵਾ, ਮਿਲਦਾ ਘੱਟ ਆ।
ਹਾਂਜੀ ਬਿਲਕੁਲ,
ਹੁਣ ਜਿੱਦਾਂ ਇਹ ਅੱਜ ਆਪਾਂ ਵੀਡੀਓ ਬਣਾਈ ਆ, ਦੋਂਦੀ ਵਹਿੜ ਆ, ਦੋਂਦੀ ਵਹਿੜ ਲੱਭਦੀ ਬੜੀ ਬਾਹਰ ਘੱਟ ਆ, ਤੇ ਉਹ ਦੂਜੀ ਵੱਛੀ ਚੌਗੀ ਆ, ਤੀਜੀ ਹੈਗੀ ਛਿੱਗੀ ਆ, ਉਹ ਜਵਾਨ ਹੋਈ ਪਰਲੀ ਵਹਿੜ, ਚੌਥਾ ਨੰਬਰ।
ਘੱਟ ਲੱਭਦੀ ਆ। ਹਾਂਜੀ ਜੀ, ਬਿਲਕੁਲ ਬਿਲਕੁਲ। ਤੇ ਮੈਨੂੰ ਲੱਗਦਾ ਵੀ ਐਡਾ ਪਸ਼ੂ ਜਵਾਨ ਕਰਦਾ ਕਰਕੇ ਦੋਂਦਾ ਜਾਂ ਖੀਰਾ ਸਮਾਉਣਾ ਵੀ ਕਿਹੜਾ ਸੌਖਾ ਹੈ ਨਾ,
ਚਲੋ ਐਡਾ ਪਸ਼ੂ।
ਹਾਂ, ਬਹੁਤ ਮਿਹਨਤ ਲਾਉਣੀ ਪੈਂਦੀ ਆ ਕਿ ਹੁਣ ਜਿੰਨੇ ਅਸਕਰ ਸਾਂਭੀ ਆ, ਦੋਂਦੀ ਵੱਛੀ ਸੂਈ ਆ, ਇਹ ਛਿੱਗੀ ਹੁੰਦਿਆਂ ਨੂੰ ਇਹਨੇ ਮਹਾਰਾਜ ਨੇ ਰਾਗ ਭਾਗ ਜੇ ਦੋ ਵੱਛੀਆਂ ਵੀ ਦੇ ਗਈ ਤੇ ਮੁੱਲ ਮੋੜ ਦੇਣੇ ਆ।
ਮਿਹਨਤ ਲਾਉਣੀ ਪੈਂਦੀ। ਬਿਲਕੁਲ ਬਿਲਕੁਲ, ਠੀਕ ਆ ਜੀ। ਤੇ ਜਿਹੜੀ ਅੱਜ ਆਪਾਂ ਅਹ, ਸਰਦਾਰ ਸਾਹਿਬ ਗੱਲ ਕਰਦੇ ਪਏ ਆ, ਇੱਕ ਆਪਣੇ ਕੋਲ ਜਰਸੀ ਵੈੜ ਜਿਹੜੀ ਆਪਾਂ ਸਾਹਮਣੇ ਭਰਾਵਾਂ ਨੂੰ ਦਿਖਾ ਵੀ ਰਹੇ ਆ, ਇਹ ਦੋ ਦੰਦ ਵੱਛੀ ਆ ਆਪਣੇ ਕੋਲ, ਪਿਓਰ ਜਿਹੜੀ ਜਰਸੀ ਬਰੀਡ ਦੇ ਵਿੱਚ ਆ, ਤਾਜੀ ਸੂਈ ਆ।
ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਪੂਰੀ ਡਿਟੇਲ ਇਹਦੀ ਕੀ ਆ, ਕਿੱਦਣ ਦੀ ਸੂਈ ਆ, ਇਸ ਵਕਤ ਕੀ ਬੌਲੀ ਦੀ ਸਥਿਤੀ ਇਹਦੀ?
ਇਹ ਪਰਸੋਂ ਦੀ ਸੂਈ ਆ ਤੇ ਹੁਣ ਚੌਦਾਂ ਪੰਦਰਾਂ ਕਿਲੋ ਬੌਲੀ ਇਹਦੇ ਥੱਲੇ, ਮਗਰ ਵੱਛੀ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਇੱਧਰ ਆਪਣਾ ਵੀਰ ਗਗਨ ਆਪਣੇ ਨਾਲ ਬੈਠਾ ਹੈ। ਗਗਨ ਵੀਰੇ ਹੋਰ ਠੀਕ ਠਾਕ ਆ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਆ।
ਠੀਕ ਆ। ਅੱਛਾ ਗਗਨ ਵੀਰੇ, ਜ਼ਿਆਦਾ ਮਤਲਬ ਲੇਖਾ ਜੋਖਾ ਤੁਹਾਡੇ ਕੋਲ ਇਹ ਵੀ ਰਹਿੰਦਾ ਵੀ ਪਸ਼ੂ ਦੀ ਚਵਾਈ ਤੁਸੀਂ ਕਰਦੇ ਹੋ, ਮਤਲਬ ਚਲੋ ਇੱਕ ਮੈਨੂੰ ਲੱਗਦਾ ਵੀ ਕੋਈ ਲੇਬਰ ਤੇ ਨਹੀਂ ਕੰਮ ਸੁੱਟਿਆ, ਚਾਹੇ ਵਪਾਰ ਦਾ ਕੰਮ ਆ ਤੁਹਾਡਾ, ਵੀ ਮਤਲਬ ਜਿੰਨਾ ਵੀ ਕੰਮ ਆਪਦੇ ਹੱਥੀਂ ਜਦੋਂ ਪਸ਼ੂ ਘਰੇ ਐਂਟਰੀ ਹੁੰਦੀ ਆ ਕੋਈ ਮਤਲਬ ਉਹਦਾ ਬੁਖਾਰ ਚੈੱਕ ਕਰਨਾ, ਟੈਂਪਰੇਚਰ ਵਧੇ ਘਟੇ ਤੋਂ ਲੈ ਕੇ ਦੁੱਧ ਬੌਲਾ ਕਾਊਂਟ ਕਰਨਾ ਵੀ ਕਿੰਨਾ ਹੈਗਾ ਤੇ ਭੈਣ ਭਰਾਵਾਂ ਨੂੰ ਆਪਾਂ ਕਿੰਨਾ ਦੱਸਣਾ, ਉਹ ਸਾਰੀ ਮਤਲਬ ਜਿੰਨੀ ਵੀ ਹੈਗੀ ਆ ਕਰਤਾ ਧਰਤਾ ਤੁਸੀਂ ਹੋ ਸਾਰਾ ਦੇਖ ਰੇਖ ਵਾਲੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ, ਉਹ ਆਪਾਂ ਹੀ ਆ ਜੀ, ਆਪਾਂ ਹੀ। ਹਾਂਜੀ ਹਾਂਜੀ ਹਾਂਜੀ
ਜਿਹੜੀ ਆਪਾਂ ਜਰਸੀ ਵੈੜ ਵੀਰ ਗਗਨ ਦਿਖਾ ਰਹੇ ਆ ਵੀਰਾਂ ਨੂੰ, ਇਹ ਜਰਸੀ ਪਲੂਣ ਪਹਿਲਾ ਸੂਆ ਵੱਛੀ ਸੂਈ ਆ, ਜਿੱਦਾਂ ਸਰਦਾਰ ਸਾਹਿਬ ਨੇ ਦੱਸਿਆ ਵੀ ਅੱਜ ਤੀਜਾ ਦਿਨ ਇਹਨੂੰ ਸੂਈ ਨੂੰ, ਵੱਛੀ ਮਗਰ ਆ ਗਈ ਆ।
ਹਾਂਜੀ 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 ਹਾਂਜੀ। ਵੱਛੀ ਮਗਰ ਆ ਗਈ ਜੀ।
ਤੇ ਇਸ ਵਕਤ ਬੌਲਾ ਤੁਸੀਂ ਵੀ ਦੱਸ ਦਿਓ ਵੀ ਇਸ ਵਕਤ ਜਿਹੜਾ
ਬੌਲਾ ਸੰਧੂ ਸਾਹਿਬ ਜਿਹੜਾ ਮੰਨ ਲਓ ਵੀ ਆਪਾਂ ਪੰਦਰਾਂ ਕਿਲੋ ਐ ਚਵਾ ਕੇ ਦੇਣਾ ਹੋਣਾ, ਤੇ ਬਾਕੀ ਦਮ ਰੱਖ ਦਈਏ ਵੀਹ ਬਾਈ ਕਿਲੋ ਦਾ, ਜੇ ਚੰਗੇ ਵੀਰ ਮੇਰੇ ਕੇ ਫਾਰਮ ਤੋਂ ਚਲੇਗੀ ਤੇ।
ਪੰਦਰਾਂ ਕਿਲੋ। ਠੀਕ ਆ ਜੀ, ਠੀਕ ਆ।
ਵੱਛੀ ਬਹੁਤ ਜ਼ਿਆਦੀ ਚੰਗੀ ਆ। ਹਾਂਜੀ
ਆਪਾਂ ਸਟਾਰਟਿੰਗ ਦੇ ਵਿੱਚੋਂ ਕਹਿਤਾ ਸੀ ਵੀ ਇਹ ਟੂੰਬ ਆ, ਟੂੰਬਾਂ ਇਹਨਾਂ ਨੂੰ ਕਿਹਾ ਜਾਂਦਾ, ਠੀਕ ਹੈ ਜੀ। ਬਹੁਤੀਆਂ ਲਾਜਵਾਬ ਵਹਿੜਾਂ ਵੱਛੀਆਂ ਨੇ।
ਹਾਂਜੀ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਜੇ ਜਾਨੀਏ ਇਹਨਾਂ ਵੱਛੀਆਂ ਦਾ ਮੁੱਲ ਨਹੀਂ ਕੋਈ ਵੀ, ਠੀਕ ਆ ਨਾ?
ਬਿਲਕੁਲ,
ਇਹੋ ਜਿਹੇ ਹੀਰੇ ਕਿਤੇ ਕਿਤੇ ਹੀ ਲੱਭਦੇ ਆ ਕਰਮਾਂ ਨਾਲ।
ਹੂੰ, ਬਿਲਕੁਲ ਜੀ, ਬਿਲਕੁਲ।
ਹਾਂਜੀ
ਲੈ ਵੀ ਗਗਨ ਵੀਰੇ, ਬਾਕੀ ਉਮੀਦ ਆਪਾਂ ਇਸ ਵੱਛੀ ਤੋਂ ਕਿੰਨੀ ਕਰਦੇ ਆ ਵੀ ਘੱਟੋ ਘੱਟ ਵੀ ਜੇ ਦੁੱਧ ਦੀ ਪੀਕ ਤੇ ਆਪਦੇ ਚੱਲੀ ਤੇ ਦੁੱਧ ਕਿੰਨਾ ਕੁ ਕੱਢੂ?
ਸੰਧੂ ਸਾਹਿਬ ਮੰਨ ਲਓ ਐਰਕੀ ਜਿਵੇਂ ਪਹਿਲਾ ਸੂਆ ਨਾ, ਐਰਕੀ ਤੇ ਜਾਊਗੀ ਵੀਹ ਤੱਕ, ਅਗਲੀ ਵਾਰ ਨੂੰ ਹੋਰ ਇਹਨੇ ਭਰ ਜਾਣਾ, ਫੇਰ ਪੱਚੀ ਛੱਬੀ ਦੇ ਵਿੱਚ ਜਾਊਗੀ।
ਹਾਂਜੀ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ
ਸੋ ਮਤਲਬ ਗੱਲ ਕਰਦੇ ਚਾਹੇ ਮੱਝਾਂ ਚਾਹੇ ਝੋਟੀਆਂ ਵੀ ਦੂਜੇ ਤੀਜੇ ਸੂਬੇ ਪਸ਼ੂ ਬਣਦਾ ਜਾ ਕੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬਿਲਕੁਲ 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 ਜੀ, ਬਿਲਕੁਲ।
ਬਾਕੀ ਬਰੀਡਾਂ ਦਾ ਤੁਹਾਨੂੰ ਪਤਾ ਮੁੱਲ ਅੱਜ ਕੱਲ੍ਹ, ਬਰੀਡ ਦਾ ਮੁੱਲ ਆ ਜੀ। ਹਾਂਜੀ
ਤੇ ਇਹ ਗਗਨ ਵੀਰੇ ਜਿਹੜੀ ਆਪਾਂ ਵੈੜ ਦਿਖਾਤੀ ਹੈ ਭਰਾਵਾਂ ਨੂੰ, ਇਹਦਾ ਹੁਣ ਜਿਹੜਾ ਕੀਮਤ ਆ, ਬਾਜ਼ਾਰ ਰੇਟ ਕਹਿ ਲਓ ਚਾਹੇ ਇਹਦੀ ਕੀਮਤ ਕਹਿ ਲਓ, ਸੇਲ ਕਰਨੀ ਅੱਜ ਆਪਾਂ ਆਪਣੇ ਕਿਸੇ ਭੈਣ ਭਰਾ ਨੂੰ ਦੇ ਰਹੇ ਹਾਂ, ਕੀ ਮੁੱਲ ਰਹੂਗਾ ਇਹਦਾ?
ਹਾਂਜੀ ਹਾਂਜੀ। ਸੰਧੂ ਸਾਹਿਬ ਮੁੱਲ ਮੰਨ ਲਓ ਇਹੋ ਜੀ ਵੱਛੀ ਦਾ ਮੰਡੀਆਂ ਮੁੰਡੀਆਂ 'ਚ ਵੀ ਜਾਈਏ ਤੇ ਲੱਖੋਂ ਬਾਹਰ ਦਾ ਮੁੱਲ ਆ।
ਹਾਂਜੀ।
ਆਪਾਂ ਤੇ ਪਾਈ ਬਿਲਕੁਲ ਜੈਨ ਆ ਵੀ
ਅੱਛਾ ਭਾਊ ਜੀ, ਸਾਨੂੰ ਕੋਈ ਇਹੋ ਜਿਹੇ ਆਪਣੇ ਵੀਰਾਂ ਬਾਰੇ ਦੱਸੋ ਜਿਹੜੇ ਤੁਹਾਡੇ ਮਤਲਬ ਕਿ ਸਮਕਾਲੀ ਨੇ, ਤੁਹਾਡੇ ਹਾਣ ਪ੍ਰਵਾਨ ਤੇ ਆ, ਜਿਨ੍ਹਾਂ ਨੇ ਵਪਾਰ ਵੀ ਕੀਤਾ ਤੇ ਤੁਹਾਡੇ ਨਾਲ ਹੰਡੇ ਆ, ਜਾਂ ਮਤਲਬ ਕਹਿ ਲਓ ਵੀ ਇੱਕ ਦੂਜੇ ਨਾਲ ਤੁਸੀਂ ਕਾਫੀ ਲੰਬਾ ਸਮਾਂ ਚੱਲੇ ਹੋਵੋ।
ਮੈਂ ਨਾ ਇਹੋ ਜਿਹੇ ਭਰਾ ਸੀ ਸਾਡੀ ਗੱਲ ਦੇ, ਅਸੀਂ ਤੇਰਾਂ ਤੇਰਾਂ ਡੰਗਰ ਇੱਕੇ ਦਿਨ ਲੈ ਕੇ ਵੇਖੇ ਆ। ਹੁਣ ਪੱਟੀ ਵਾਲਾ ਦਮੜੀ ਸੀ।
ਹਾਂ,
ਚਲੋ ਐਵੇਂ ਆਖੀਏ ਪੈਸੇ ਭਾਵੇਂ ਦਿਹਾੜੀ ਲੇਟ ਆ ਕੇ ਦੇਵੇ, ਇਹਨੇ ਘਰ ਆ ਕੇ ਸਾਰੇ ਪੈਸੇ ਇਕੱਠੇ ਦੇਣੇ ਆ।
ਵਿਹਾਰ ਚੰਗੇ ਸੀ ਬਹੁਤ। ਹਾਂ
ਚਲੋ ਅੱਜ ਨਹੀਂ ਦੁਨੀਆ 'ਚ ਰਿਹਾ, ਐਵੇਂ ਆਖੀਏ ਤੇ ਨਹੀਂ ਤਾਂ ਹੁਣ ਤਾਂ ਬਹੁਤ ਨਾਂ ਉੱਚਾ ਹੋਣਾ ਉਹਦਾ।
ਬਿਲਕੁਲ।
ਇਹੋ ਜਿਹਾ ਬੰਦਾ ਸੀ।
ਹਾਂ, ਚਲੋ ਇਹੋ ਜਿਹੇ ਨਾਂ ਨਾਂ ਵਾਲੇ ਬੰਦਿਆਂ ਦਾ ਅੱਜ ਵੀ ਕੋਈ ਜ਼ਿਕਰ ਕਰੇ ਤਾਂ ਲੋਕੀ ਦੱਸਦੇ ਆ ਵੀ ਹੈਗਾ ਸੀ ਕੋਈ ਬੰਦਾ ਹਨਾ।
ਆ ਆ ਬਹੁਤ ਬਹੁਤ ਮਾਲ ਮੈਥੋਂ ਕੜਿਆ ਉਹਨੇ। ਇੱਕ ਮਹੀਨੇ 'ਚ ਤੇ ਮੈਂ ਕਿਹਾ ਸੱਤਰ ਅੱਸੀ ਡੰਗਰ ਹੀ ਲੈ ਗਿਆ।
ਠੀਕ ਆ ਜੀ,
ਆਹ ਵਹੀਂ ਤੇਰਾਂ ਤੇਰਾਂ ਡੰਗਰ ਇੱਕੇ ਦਿਨ ਲਾਏ ਦੋਵਾਂ ਨੇ।
ਠੀਕ ਆ ਜੀ, ਠੀਕ ਆ।
ਆਹ
ਤੇ ਮਤਲਬ ਇਦਾਂ ਦੇ ਹੋਰ ਵੀ ਤੁਹਾਡੇ ਸੱਜਣ ਕਾਫੀ ਹੋਣਗੇ ਵੀ ਜਿਹੜੇ ਹਨਾ।
ਆ ਬੜੇ ਸੱਜਣ ਆ, ਤਾਂ ਹੁਣ ਕਿਹਦਾ ਕਿਹਦਾ ਨਾਂ ਲਈਏ ਆਪਾਂ, ਤੇ ਦੂਰ ਗੱਲ ਚੱਲ ਜਾਂਦੀ, ਵੀਡੀਓ ਵੱਡੀ ਹੁੰਦੀ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਹਾਂ।
ਲਓ ਵੀ ਠੀਕ ਆ ਜੀ, ਬਾਕੀ ਇਹ ਗੱਲਬਾਤ ਆ, ਠੀਕ ਆ, ਧੰਨਵਾਦ ਜੀ। ਮਤਲਬ ਪਝੱਤਰ ਹਜ਼ਾਰ ਦੀ ਆਪਾਂ ਜਿਹੜੀ ਫਾਈਨਲੀ ਇਹ ਦੇ ਦੇਣੀ।
ਪਝੱਤਰ ਦੀ ਬਿਲਕੁਲ ਆਪਾਂ ਦੇਣੀ ਆ, ਉਹ ਚੋਂ ਕੋਈ ਛੋਟ ਛੱਪਾ ਹੀ ਹੋਣਾ ਕੋਈ ਸੌ ਪੰਜਾਹ।
ਠੀਕ ਆ, ਠੀਕ ਆ ਜੀ।
ਹਾਂਜੀ
ਸੋ ਦੋਸਤੋ ਪਝੱਤਰ ਹਜ਼ਾਰ ਦੀ ਜਿਹੜੀ ਵੈੜ ਤੁਹਾਨੂੰ ਮਿਲੂਗੀ, ਸਾਹਮਣੇ ਤੁਸੀਂ ਦੇਖ ਲਈ ਆ, ਤਸੱਲੀ ਨਾਲ ਵੇਖ ਲਿਆ ਜੇ। ਇੱਥੇ ਆਣ ਕੇ ਵਿਜ਼ਿਟ ਕਰਕੇ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਖੁੱਲਾ ਬਿਲਕੁਲ ਸੱਦਾ ਪੱਤਰ ਆ ਕਿਸੇ ਭਰਾ ਨੂੰ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਗਗਨ ਵੀਰੇ ਸੈਕਿੰਡ ਜਿਹੜੀ ਵੈੜ ਆਪਾਂ ਦਿਖਾਉਣੀ ਹੈ, ਵੈੜ ਉਹ ਵੀ ਬੜੀ ਲਾਜਵਾਬ ਆ, ਮਤਲਬ ਐਚ ਐਫ ਦੇ ਵਿੱਚ ਕ੍ਰੋਸ ਆ, ਠੀਕ ਆ।
ਬਾਹਲੀ ਜ਼ਿਆਦੀ ਸੋਹਣੀ ਸੰਧੂ ਸਾਹਿਬ, ਚਾਰ ਦੰਦ ਆ ਮੂੰਹੋਂ। ਹਾਂਜੀ ਹਾਂਜੀ, ਮਗਰ ਵੱਛੀ ਉਹਦੇ ਉਹਦੇ ਵੀ।
ਲਓ ਜੀ, ਉਹਦੇ ਮਗਰ ਵੱਛੀ ਆ, ਬਿਲਕੁਲ ਵੀਡੀਓ ਦੇ ਵਿੱਚ ਤੁਸੀਂ ਵੇਖ ਲਿਆ ਜੇ, ਕਰੈਕਟਰ ਦੇਖ ਲਿਆ ਜੇ, ਪੂਰਾ ਸਟਰਕਚਰ ਦੇਖ ਲਿਆ ਜੇ ਵੈੜ ਦਾ। ਸੋ ਐਚ ਐਫ ਦੇ ਵਿੱਚ ਕ੍ਰੋਸ ਆ ਵੱਛੀ, ਉਹ ਵੀ ਮੂੰਹੋਂ ਦੰਦੀ ਚੌਗੀ ਆ, ਮਗਰ ਉਹਦੇ ਵੀ ਵੱਛੀ ਆ?
ਹਾਂਜੀ ਉਹਦੇ ਮਗਰ ਵੱਛੀ ਆ, ਉਹ ਵੀ ਪਰਸੋਂ ਦੀ ਸੂਈ ਆ।
ਠੀਕ ਆ, ਪਰਸੋਂ ਦੀ ਸੂਈ ਆ, ਅੱਗੜ ਪਿਛੜੀ।
ਇਕੱਠੀਆਂ ਹੀ ਦੋਵੇਂ ਸੂਈਆਂ ਕਰਮਾਂ ਵਾਲੀਆਂ, ਅੱਗੜ ਪਿਛੜੀ ਆ।
ਤੇ ਬੌਲਾ ਉਹਦੇ ਥੱਲੇ ਕਿੰਨਾ?
ਉਹਦੇ ਥੱਲੇ ਸੋਲਾਂ ਕਿਲੋ ਬੋਲਾ ਵਾ।
ਲਓ ਜੀ, ਸੋਲਾਂ ਕਿਲੋ ਬੌਲਾ ਉਸ ਵੈੜ ਦੇ ਥੱਲੇ ਆ।
ਹਾਂਜੀ।
ਤੇ ਚਵਾਈ ਚੁਵੀ ਦੀਆਂ ਬਹੁਤੀਆਂ ਬੰਬੇ ਪਾਸ ਹੀ ਆ, ਠੀਕ ਆ ਜੀ।
ਉਹ ਸੰਧੂ ਸਾਹਿਬ ਜਾਊਗੀ ਤੇਈ ਚੌਵੀ ਕਿਲੋ ਤੇ ਬੈਠ ਪਹਿਲਣੀ ਜਾ ਲਾਊਗੀ ਲਾਊਗੀ ਲਾਊਗੀ।
ਹੂੰ, ਤੇ ਵੀਹ ਤੋਂ ਬਾਹਰ ਟਾਪ ਲਾਊਗੀ ਪਲੂਣ ਪਹਿਲੇ ਸੂਬੇ। ਠੀਕ ਹੈ ਭਰਾ।
ਹਾਂਜੀ
ਤੇ ਵੱਛੀ ਉਹ ਵੀ ਚੰਗੀ ਆ। ਵਹਿੜਾਂ ਦੋਸਤੋ ਦੋ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਜਿਹੜੀ ਵਹਿੜ ਆਪਣੇ ਕੋਲ ਐਚ ਐਫ ਕ੍ਰੋਸ, ਇਹਦਾ ਮੁੱਲ ਕੀ ਰਹੂਗਾ ਗਗਨ?
ਹਾਂਜੀ। ਮੁੱਲ ਸੰਧੂ ਸਾਹਿਬ ਇਹਦਾ ਮੁੱਲ ਨਹੀਂ ਆਪਾਂ ਕਰਨਾ, ਪਝੱਤਰ ਦੀ ਦੇਣੀ ਆ ਬਿਲਕੁਲ।
ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਭਰਾ। ਸੋ ਜੋੜੀ ਜਿਹੜੀ ਆ ਦੋਸਤੋ, ਜੋੜੀ ਪਝੱਤਰ ਪਝੱਤਰ ਹਜ਼ਾਰ ਦੀ ਆ, ਠੀਕ ਆ ਜੀ। ਤੇ ਵਹਿੜਾਂ ਦੋਨੋਂ ਬਾਕਮਾਲ ਨੇ। ਸੋ ਡੇਢ ਲੱਖ ਦੀ ਜੋੜੀ ਆ। ਚਾਹੋ ਕੋਈ ਮੇਰਾ ਭਰਾ, ਠੀਕ ਆ ਜੀ, ਅੱਗੇ ਫਾਰਮ ਦੇ ਵਿੱਚ ਕੋਈ ਜੋੜੀ ਵੀ ਪਾਉਂਦਾ ਤੇ ਜੋੜੀ ਦੇ ਵਿੱਚ ਹੋਰ ਡਿਸਕਾਊਂਟ ਹੋ ਜਾਊਗਾ, ਕੋਈ ਇੱਕੇ ਘਰ ਵਾਲਾ ਆਪਣੇ ਤੋਂ ਲੈ ਜਾਂਦਾ।
ਕਰ ਦਾਂਗੇ, ਕੋਈ ਹਜ਼ਾਰ ਖੰਡ ਦਾ ਕਰ ਦਾਂਗੇ।
ਆ ਚਲੋ ਜੀ, ਹੋਰ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਸੋ ਸੰਪਰਕ ਤੁਸੀਂ ਕਰ ਲਿਆ ਜੇ। ਜੋੜੀ ਬਾਕਮਾਲ ਆ, ਬਹੁਤ ਖੂਬਸੂਰਤ ਵੱਛੀਆਂ ਨੇ। ਜਿਵੇਂ ਅੱਗੇ ਬਿਲਕੁਲ ਸਿਆਲ ਦਾ ਟਾਈਮ ਆ ਗਿਆ, ਸਿਆਲੀ ਦਿਹਾੜੀਆਂ ਆ ਗਈਆਂ ਨੇ, ਤੇ ਹਰੇਕ ਭਰਾ ਨੂੰ ਹੁੰਦਾ ਪੰਜ ਛੇ ਮਹੀਨੇ ਕੋਈ ਆਪਾਂ ਘਰੇ ਪਸ਼ੂ ਰੱਖੀਏ ਚੰਗਾ ਸਟੈਂਡਰਡ ਦਾ, ਵੀਹ ਲੀਟਰ ਤੋਂ ਬਾਹਰ ਚੱਲਣ ਵਾਲਾ ਦੁੱਧ ਬਣਿਆ ਰਵੇ ਪੂਰਾ ਸਿਆਲ ਭਰ ਦੇ ਵਿੱਚ। ਸੋ ਬਿਲਕੁਲ ਡੇਅਰੀ ਪਰਪਜ਼ ਵਾਸਤੇ ਤੁਸੀਂ ਖਰੀਦਣੀਆਂ ਨੇ। ਨਵੀਆਂ ਵਹਿੜਾਂ ਨੇ, ਕੂਲੀਆਂ ਲਵੀਆਂ ਨੇ। ਕੋਈ ਭਰਾ ਮੇਰਾ ਪੰਜ ਛੇ ਸੂਬੇ ਕੋਈ ਦੁੱਧ ਪੀਊਗਾ ਡੇਅਰੀ ਪਰਪਜ਼ ਵਾਸਤੇ, ਠੀਕ ਆ ਜੀ, ਉਹਨੂੰ ਵਰਤੋਂਗੇ। ਚੰਗੀਆਂ ਵਹਿੜਾਂ ਨੇ, ਖੂਬਸੂਰਤ ਆ, ਮਾਲ ਇਹਨਾਂ ਦੇ ਕੋਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ ਹੀ। ਹੋਰ ਵੀਰੇ ਗਗਨ ਕੋਈ ਗੱਲਬਾਤ?
ਵਧੀਆ ਸੰਧੂ ਸਾਹਿਬ ਆ, ਕੰਮ ਚੱਲੀ ਜਾਂਦਾ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ।
ਠੀਕ ਆ ਜੀ। ਸੋ ਬਾਕੀ ਸਾਡੇ ਸਰਦਾਰ ਸਾਹਿਬ ਨੇ ਦੱਸ ਹੀ ਦਿੱਤਾ, ਠੀਕ ਆ ਜੀ।
ਹਾਂਜੀ
ਸੋ ਚਾਲੀ ਸਾਲ ਦਾ ਕੋਈ ਤਜਰਬਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਗੀ।
ਹਾਂਜੀ ਹਾਂਜੀ।
ਬਾਕੀ ਥੋੜਾ ਜਿਹਾ ਹੋਰ ਵੀ ਇਹਨਾਂ ਤੋਂ ਵਿਸਤਾਰ ਦੇ ਨਾਲ ਪੁੱਛਦੇ ਰਵਾਂਗੇ। ਸੋ ਅੱਜ ਦੇ ਲਈ ਇੰਨਾ ਹੀ ਕਾਫੀ ਆ, ਕਿਉਂਕਿ ਵੱਡੇ ਤਜਰਬੇ ਆ, ਚਾਲੀ ਸਾਲ ਇਸ ਖੇਤਰ ਦੇ ਵਿੱਚ ਲਾਉਣੇ, ਵਪਾਰ ਲੈਣ ਦੇ ਵਿੱਚ, ਉਹਦੇ ਵਿੱਚ ਉਤਾਰ ਚੜ੍ਹਾਅ ਵੇਖਣੇ, ਕਦੀ ਵੱਧ ਗਏ, ਕਦੀ ਘਟ ਗਏ, ਕਦੀ ਨਫੇ, ਕਦੀ ਨੁਕਸਾਨ, ਇਹ ਭਾਊ ਜੀ ਆਮ ਨਾਰਮਲ ਚੱਲਦਾ ਹੀ ਰਿਹਾ।
ਬਿਲਕੁਲ ਇਹ ਤੇ ਨਾਲ ਹੀ ਹੁੰਦਾ ਸਾਰਾ ਕੁਛ ਕੇ।
ਠੀਕ ਆ ਜੀ,
ਜੇ ਆਪਾਂ ਨਫੇ ਲੈਂਦੇ ਆ ਤਾਂ ਘਾਟੇ ਵੀ ਪੈਂਦੇ ਆ, ਕਰਜ਼ਾ ਮਰਜ਼ਾਂ ਵੀ ਝੱਲਣੀਆਂ ਪੈਂਦੀਆਂ ਵਾ, ਸਾਰਾ ਕੁਛ ਕਰਨਾ ਪੈਂਦਾ।
ਸਹੀ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹ ਨੀ ਗਾ ਤੇ ਜੇ ਨਫੇ ਹੀ ਵੱਜਦੇ ਜਾਣ ਫਿਰ ਤਾਂ ਵਪਾਰੀ ਗੱਡੀਆਂ ਤੇ ਨਾ ਚੜੇ ਫਿਰਨ।
ਚੜੇ ਫਿਰ ਸਹੀ ਹੈ।
ਹਾਂ, ਬਾਕੀ
ਠੀਕ ਆ ਜੀ। ਮਤਲਬ ਇਹਦੇ ਵਿੱਚ ਇਹ ਗੱਲ ਆ ਵੀ ਚਲੋ ਨਗਦ ਵੀ ਉਧਾਰ ਸੁਧਾਰ ਵੀ ਫੜਾਉਣਾ ਪੈਂਦਾ, ਸੱਜਣਾ ਸੱਜਣ ਤਾਂ ਮਿੱਤਰਤਾ ਬਣੀ ਹੁੰਦੀ ਹਰੇਕ ਨਾਲ ਹੀ, ਹਨਾ।
ਬਿਲਕੁਲ ਆਪਣਾ ਬੜੇ ਲਿੰਕ ਦੂਰ ਤੱਕ ਬਣੇ ਆ, ਇੱਦਾਂ ਹੀ ਫਿਰ ਪਿਆਰ ਵਧੇ ਤਾਂ ਤੁਹਾਨੂੰ ਪਤਾ।
ਹਾਂਜੀ ਹਾਂਜੀ, ਠੀਕ ਆ ਜੀ। ਕਦੀ ਤੁਹਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਤਾਂ ਨਹੀਂ ਹੋਇਆਗਾ, ਮਤਲਬ ਜਿਹੜੇ ਵੀਰਾਂ ਨੂੰ ਪਸ਼ੂ ਦਿੱਤੇ ਹੋਣ ਪੁਰਾਣੇ, ਕੋਈ ਦਸ ਪੰਦਰਾਂ ਲੱਖ ਦਾ ਮਾਲ ਦਿੱਤਾ ਹੋਵੇ ਤੇ ਕੋਈ ਰਕਮ ਜ਼ਿਆਦਾ ਡੁੱਬ ਗਈ ਹੋਵੇ ਜਾਂ ਮਰ ਗਿਆ ਹੋਵੇ, ਖੱਪ ਗਿਆ ਹੋਵੇ ਪੈਸਾ ਕਦੇ?
ਉਹ ਨਹੀਂ, ਕੋਈ ਐਡੀ ਗੱਲ ਨਹੀਂ ਗੀ। ਅਸੀਂ ਥੋੜ੍ਹਾ ਕੁ ਚਿਰਾਂ ਦੇ ਪਏ ਇਸ ਕੰਮ 'ਚ, ਉਹ ਤੋਂ ਮੁੜ ਕੇ ਫਿਰ ਪਿਛਾਂਹ ਨੂੰ ਹਟਣਾ ਸ਼ੁਰੂ ਕਰ ਲਿਆ।
ਠੀਕ ਆ ਜੀ,
ਆਪਾਂ ਵੀਡੀਓ ਪਾਉਣ ਲੱਗ ਪਏ ਤੇ ਨਗਦ ਲਿਆਈਦਾ ਪਸ਼ੂ, ਨਗਦ ਵੇਚ ਲਈਦਾ ਵਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਸੋ ਇਹ ਦੋਸਤੋ ਗੱਲਬਾਤ ਆ, ਠੀਕ ਆ ਜੀ।
ਧਾਰ ਵੀ ਬਾਕੀ ਸੰਧੂ ਸਾਹਿਬ ਚਲੋ ਘਰ ਨੂੰ ਬਣਿਆ ਵਾ, ਚਲੋ ਆਪਣੇ ਵੀਰ ਭਰਾ ਬਹੁਤ ਜ਼ਿਆਦਾ ਮਾਣ ਕਰਦੇ ਆ, ਪਰ ਟਾਈਮ ਤੋਂ ਟਾਈਮ ਬੰਦਾ ਆ ਜੇ ਤੇ ਕੋਈ ਗੱਲ ਵੀ ਨਹੀਂ ਏਡੀ,
ਹਾਂਜੀ ਹਾਂਜੀ, ਹਾਂ
ਇਹ ਨਹੀਂ ਗਾ ਕੋਈ ਕੋਈ ਸਾਈ ਦੇਣ ਦੀ ਵੀ ਲੋੜ ਨਹੀਂ, ਜਿਹੜੇ ਮਰਜ਼ੀ ਚੱਲ ਜਾਈਏ ਆਪਾਂ ਜ਼ਿਲ੍ਹੇ 'ਚ।
ਤੇ ਜਦੋਂ ਆ ਕੇ ਮੁੜ ਕੇ ਚੇਤਾ ਹੀ ਭੁਲਾ ਲੈਣਾ ਤੇ ਉਹਦਾ ਫਾਇਦਾ।
ਸਹੀ ਆ।
ਇਹ ਨਹੀਂ ਗੱਲ ਬਣਾਈ ਆ।
ਤਾਂ ਵੀ ਸਮੇਂ ਸਮੇਂ ਤੇ ਕੋਈ ਭੁਗਤਦਾ ਰਹੇ ਤੇ ਵਧੀਆ ਸੱਜਣਤਾ ਵੀ
ਹਾਂ,
ਵਧੀਆ ਵਧੀਆ,
ਬਰਕਰਾਰ ਬਣੀ ਰਹਿੰਦੀ ਆ।
ਜਿਹੜਾ
ਹਾਂ ਪਿਆਰ ਬਣਿਆ ਰਹਿੰਦਾ।
ਤੇ
ਗੰਦ ਪਾਉਣਾ ਉਹ ਵਪਾਰ ਦਾ ਮਾੜਾ ਵਾ, ਆਪਾਂ ਤੇ ਇਹ ਆਨੇ ਆ।
ਬਿਲਕੁਲ ਜੀ, ਬਿਲਕੁਲ।
ਹਾਂ, ਵਪਾਰ ਤਾਂ ਚੱਲਦਾ ਵਾ ਵੀ ਅਗਲੇ ਨੂੰ ਟਾਈਮ ਨਾਲ ਪੈਸੇ ਪਹੁੰਚਾਓ ਤੇ ਅਗਲਾ ਪੁੱਛਦਾ ਨਹੀਂ, ਸਾਈ ਵੀ ਨਹੀਂ ਲੈਂਦਾ।
ਹਾਂਜੀ, ਨਹੀਂ ਲੈਂਦਾ।
ਠੀਕ ਨਹੀਂ, ਉਹ ਆਵਾਜ਼ਾਂ ਮਾਰਦਾ, ਫੋਨ ਕਰਦਾ, ਭਾਜੀ ਪ- ਪਹੂ ਆਏ ਲੈ ਜਾਓ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ। ਸੋ ਲੰਮਾ ਵਰਤਦੇ ਆ ਰਹੇ ਆ ਕਈ ਭੈਣ ਭਰਾ ਐਸੇ ਹੋਣੇ ਆ ਵੀ ਜਿਹੜੇ ਕੋਈ ਵੀਹ ਵੀਹ ਸਾਲ, ਦਸ ਦਸ ਸਾਲ ਤੋਂ ਲੰਮਾ ਵਰਤਦੇ ਆ ਰਹੇ ਆ।
ਬੜਾ ਲੰਮਾ ਵਰਤਦੇ ਆ।
ਅੱਛਾ ਭਾਊ ਜੀ, ਸਾਨੂੰ ਕੋਈ ਅਹ, ਇਹੋ ਜਿਹੇ ਆਪਣੇ ਵੀਰਾਂ ਬਾਰੇ ਦੱਸੋ ਜਿਹੜੇ ਤੁਹਾਡੇ ਮਤਲਬ ਕਿ ਸਮਕਾਲੀ ਨੇ, ਤੁਹਾਡੇ ਹਾਣ ਪ੍ਰਵਾਨ ਤੇ ਆ, ਜਿਨ੍ਹਾਂ ਨੇ ਵਪਾਰ ਵੀ ਕੀਤਾ ਤੇ ਤੁਹਾਡੇ ਨਾਲ ਹੰਡੇ ਆ, ਜਾਂ ਮਤਲਬ ਕਹਿ ਲਓ ਵੀ ਇੱਕ ਦੂਜੇ ਨਾਲ ਤੁਸੀਂ ਕਾਫੀ ਲੰਬਾ ਸਮਾਂ ਚੱਲੇ ਹੋਵੋ।
ਮੈਂ ਨਾ ਇਹੋ ਜਿਹੇ ਭਰਾ ਸੀ ਸਾਡੀ ਗੱਲ ਦੇ, ਅਸੀਂ ਤੇਰਾਂ ਤੇਰਾਂ ਡੰਗਰ ਇੱਕੇ ਦਿਨ ਵੀ ਲੈ ਕੇ ਵੇਖੇ ਆ। ਹੁਣ ਪੱਟੀ ਵਾਲਾ ਦਮੜੀ ਸੀ।
ਹਾਂ।
ਚਲੋ ਐਵੇਂ ਆਖੀਏ ਪੈਸੇ ਭਾਵੇਂ ਦਿਹਾੜੀ ਲੇਟ ਆ ਕੇ ਦੇਵੇ, ਇਹਨੇ ਘਰ ਆ ਕੇ ਸਾਰੇ ਪੈਸੇ ਇਕੱਠੇ ਦੇਣੇ ਆ।
ਯਾਰ ਚੰਗੇ ਸੀ ਬਹੁਤੇ, ਹਾਂ।
ਚਲੋ ਅੱਜ ਨਹੀਂ ਦੁਨੀਆ 'ਚ ਰਿਹਾ, ਐਵੇਂ ਆਖੀਏ ਤੇ ਨਹੀਂ ਤਾਂ ਹੁਣ ਤਾਂ ਬਹੁਤ ਨਾਂ ਉੱਚਾ ਹੋਣਾ ਉਹਦਾ।
ਬਿਲਕੁਲ।
ਇਹੋ ਜਿਹਾ ਬੰਦਾ ਸੀ।
ਹਾਂ, ਚਲੋ ਇਹੋ ਜਿਹੇ ਨਾਂ ਨਾਂ ਵਾਲੇ ਬੰਦਿਆਂ ਦਾ ਅੱਜ ਵੀ ਕੋਈ ਜ਼ਿਕਰ ਕਰੇ ਤਾਂ ਲੋਕੀ ਦੱਸਦੇ ਆ ਵੀ ਹੈਗਾ ਸੀ ਕੋਈ ਬੰਦਾ, ਹਨਾ।
ਹਾਂ ਹਾਂ ਹਾਂ, ਬਹੁਤ ਬਹੁਤ ਮਾਲ ਮੈਥੋਂ ਕੜਿਆ ਉਹਨੇ। ਇੱਕ ਮਹੀਨੇ 'ਚ ਤੇ ਮੈਂ ਕਿਹਾ ਸੱਤਰ ਅੱਸੀ ਡੰਗਰ ਹੀ ਲੈ ਗਿਆ।
ਠੀਕ ਹੈ ਜੀ।
ਹਾਂ, ਵਹੀਂ ਤੇਰਾਂ ਤੇਰਾਂ ਡੰਗਰ ਇੱਕੇ ਦਿਨ ਲਾਏ ਦੋਵਾਂ ਨੇ।
ਠੀਕ ਹੈ ਜੀ, ਠੀਕ ਹੈ।
ਹਾਂ
ਤੇ ਮਤਲਬ ਇਦਾਂ ਦੇ ਹੋਰ ਵੀ ਤੁਹਾਡੇ ਸੱਜਣ ਕਾਫੀ ਹੋਣਗੇ ਵੀ ਜਿਹੜੇ, ਹਨਾ।
ਆ ਬੜੇ ਸੱਜਣ ਆ ਤਾਂ, ਹੁਣ ਕਿਹਦਾ ਕਿਹਦਾ ਨਾਂ ਲਈਏ ਆਪਾਂ ਤੇ।
ਬਿਲਕੁਲ ਬਿਲਕੁਲ
ਹਾਂ।
ਬਾਕੀ ਸੰਧੂ ਸਾਹਿਬ ਵੀਰ ਭਰਾਵਾਂ ਦੀ ਬੜੀ ਕ- ਮਿਹਰ ਵਾ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਇਹ ਦੋਸਤੋ ਅੱਜ ਆਪਣੀ ਵਿਸ਼ੇਸ਼ ਰਿਪੋਰਟ ਸੀਗੀ ਜਾਂ ਵਿਜ਼ਿਟ ਕਹਿ ਲਓ, ਠੀਕ ਆ ਜੀ। ਪਿੰਡ ਢੋਟੀਆਂ ਖੜੇ ਆਪਾਂ ਇਸ ਵਕਤ ਤੇ ਮਾਲ ਤੁਹਾਨੂੰ ਦਿਖਾ ਦਿੱਤਾ ਹੈ। ਚਾਰ ਹੀ ਐਨੀਮਲ ਸੀ ਵੀਰ ਗਗਨ ਹੋਣਾ ਦੇ ਕੋਲ, ਦੋ ਐਨੀਮਲ ਆਪਾਂ ਤੁਹਾਨੂੰ ਦਿਖਾਤੇ ਆ। ਸੋ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਆਪਣੇ ਇਸ ਸਿਫਰ ਤੋਂ ਸਿਖਰ ਤੱਕ ਦੇ ਸਫ਼ਰ ਦੇ ਵਿੱਚ ਜੁੜੇ ਆ। ਤੇ ਬਾਕੀ ਮੇਰਾ ਵੀਰ ਤੁਸੀਂ ਵੀ ਵੱਧ ਤੋਂ ਵੱਧ ਜਿਹੜੀ ਆਪਦੀ ਡਿਟੇਲ ਸਾਨੂੰ ਦਿਓ, ਜਿਹੜੇ ਮੇਰੇ ਭਰਾ, ਠੀਕ ਆ ਜੀ, ਇੱਕ ਸਟਾਰਟਿੰਗ ਤੋਂ ਜਿਨ੍ਹਾਂ ਨੇ ਕਿੱਤਾ ਕਰਕੇ, ਠੀਕ ਆ ਜੀ, ਚਾਹੇ ਵਪਾਰ ਲੈਣ ਦੇ ਵਿੱਚ, ਚਾਹੇ ਤੁਹਾਡਾ ਪ੍ਰੋਫੈਸ਼ਨ, ਚਾਹੇ ਅੱਜ ਕੱਲ੍ਹ ਤੁਸੀਂ ਕੋਈ ਉਹੋ ਜਿਹਾ ਮਤਲਬ ਕੰਪਨੀ ਜਾਂ ਇਹੋ ਜਿਹਾ ਅਦਾਰਾ ਤੁਸੀਂ ਜਿਹੜਾ ਸਥਾਪਿਤ ਕੀਤਾ, ਜਦੋਂ ਤੁਸੀਂ ਜ਼ੀਰੋ ਤੋਂ ਤੁਰ ਕੇ ਇੱਕ ਬਿਲਕੁਲ ਮੁਕਾਮ ਹਾਸਲ ਕੀਤਾ, ਤੇ ਜਰੂਰ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਅਸੀਂ ਤੁਹਾਡੀ ਬਿਲਕੁਲ ਗੱਲਬਾਤ ਆ ਭੈਣ ਭਰਾਵਾਂ ਦੇ ਅੱਗੇ ਰੱਖਾਂਗੇ ਤੇ ਬਿਲਕੁਲ ਤੁਹਾਡੇ ਕੰਮ ਨੂੰ ਹੋਰ ਵੀ ਵਧਾਵਾ ਮਿਲੇਗਾ। ਸੋ ਧੰਨਵਾਦ ਸਾਰੇ ਭਰਾਵਾਂ ਦਾ ਆਪਣੀ ਵੀਡੀਓ ਵੇਖਣ ਦੇ ਲਈ। ਜਿਉਂਦੇ ਵਸਦੇ ਰਹੋ, ਮਿਲਾਂਗੇ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।